ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ jaskirat Kaur Vlogs channel ਤੇ ਜੀ। ਅੱਜ ਚੱਲੇ ਹਾਂ ਅਸੀਂ ਅਨੰਦਪੁਰ ਸਾਹਿਬ। ਅਸੀਂ ਮੈਂ ਤੁਹਾਨੂੰ ਅੱਗੇ ਦੱਸਦੀ ਅਸੀਂ ਅਨੰਦਪੁਰ ਸਾਹਿਬ ਕੀ ਕਰਨ ਚੱਲੇ ਆ। ਹੁਣ ਮਿਲਦੀ ਹਾਂ ਮੈਂ ਤੁਹਾਨੂੰ ਤਿਆਰ ਹੋ ਕੇ। ਹਾਂਜੀ, ਹੁਣ ਹੋ ਗਈ ਆ ਮੈਂ ਰੈਡੀ। ਠੀਕ ਹੈ ਜੀ, ਹੁਣ ਚੱਲਦੇ ਆਪਾਂ ਅਨੰਦਪੁਰ। ਪਹਿਲੇ ਆਪਣੀ ਮੈਂ ਸਿਸਟਰ ਨੂੰ ਆਪਣੇ ਨਾਲ ਲੈਣਾ, ਪਹਿਲੇ ਉਹਦੇ ਘਰ ਜਾਣਾ, ਫਿਰ ਉਸ ਤੋਂ ਬਾਅਦ ਜਾਣਾ ਅਸੀਂ ਅਨੰਦਪੁਰ। ਮਿਲਾਉਂਦੀ ਤੁਹਾਨੂੰ ਆਪਣੀ ਸਿਸਟਰ ਨਾਲ ਮੈਂ ਅੱਗੇ ਜਾ ਕੇ। ਹਾਂਜੀ, ਹੁਣ ਮੈਂ ਮਿਲਾਉਂਦੀ ਤੁਹਾਨੂੰ ਆਪਣੀ ਸਿਸਟਰ ਨਾਲ। ਇਹ ਦੇਖੋ ਮੇਰੀ ਸਿਸਟਰ। ਹੁਣ ਆਪਾਂ ਚੱਲੇ ਅਨੰਦਪੁਰ ਸਾਹਿਬ। ਚੱਲੀਏ। ਹੁਣ ਪੁੱਜ ਗਏ ਅਸੀਂ ਹਸਪੀਟਲ। ਤੁਸੀਂ ਜਾਓ, ਮੈਂ ਜਾਵਾਂ। ਹਾਂਜੀ, ਇੱਥੇ ਲੱਗੇ ਸੀਗੇ ਅਸੀਂ ਹਸਪੀਟਲ 'ਚ ਬੈਠੇ ਸੀਗੇ ਮੈਂ ਅਤੇ ਹਸਪੀਟਲ ਦਿਖਾ ਰਹੀ ਹਾਂ ਤੁਹਾਨੂੰ। ਉਹ ਬੈਠੇ ਨੇ ਮੇਰੇ ਸਿਸਟਰ, ਬੀ ਪੀ ਚੈੱਕ ਕਰਵਾ ਰਹੇ ਸੀਗੇ ਉਹ। ਵੇਟ ਕਰ ਰਹੀ ਸੀਗੀ ਉਹਦੀ ਬਾਹਰ ਆਉਣ ਦੀ, ਕਦੋਂ ਤੱਕ ਆਉਂਦੇ ਉਹ, ਬੀ ਪੀ ਉਹਦਾ ਠੀਕ ਆਉਂਦਾ ਕਿ ਨਹੀਂ ਆਉਂਦਾ। ਚਲੋ ਹੁਣ ਲੈ ਲਈ ਆਪਾਂ ਦਵਾਈ, ਚੱਲੇ ਆਪਾਂ ਬਾਜ਼ਾਰ। ਹਾਂਜੀ, ਹੁਣ ਪਹੁੰਚ ਗਏ ਅਸੀਂ ਬਾਜ਼ਾਰ। ਇੱਥੇ ਲੈਣਾ ਆਪਾਂ ਸਮਾਨ,
ਇੱਥੇ ਕਰਨੀ ਅਸੀਂ ਸ਼ੋਪਿੰਗ।
ਸ਼ੋਪਿੰਗ ਕਰਾਂਗੇ ਆਪਾਂ ਇੱਥੇ। ਅਨੰਦਪੁਰ ਸਾਹਿਬ ਦਾ ਬਾਜ਼ਾਰ ਇਹ ਹੈ। ਹਾਂਜੀ, ਹੁਣ ਆਏ ਸੀਗੇ ਆਪਾਂ ਬਾਜ਼ਾਰ। ਬਾਜ਼ਾਰ 'ਚ ਅਸੀਂ ਕੱਪੜੇ ਲੈ ਰਹੇ ਸੀਗੇ ਬੱਚੇ ਵਾਸਤੇ, ਛੋਟੇ ਬੱਚੇ ਵਾਸਤੇ, ਜਿਹੜਾ ਸਾਡੇ ਨਿਊ ਬੇਬੀ ਆ ਨਾ, ਬੇਬੀ ਆਊਂ ਕਿ ਗਰਲ ਆਊਂ ਕਿ ਬੁਆਏ ਆਊਂ, ਇਹ ਤਾਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ ਮੈਂ। ਇਹ ਵਾਲਾ ਸੂਟ ਸਾਨੂੰ ਆ ਗਿਆ ਸੀਗਾ ਪਸੰਦ, ਇਹ ਆਪਾਂ ਨੇ ਲੈ ਲਿਆ ਸੀਗਾ। ਇੱਥੇ ਖੜੇ ਆਪਾਂ ਗੋਲ ਗੱਪੇ ਖਾਣ। ਅਸੀਂ ਖਾ ਲਏ ਸੀਗੇ ਇੱਥੇ ਗੋਲ ਗੱਪੇ, ਇਹ ਖਾ ਰਹੇ ਸੀਗੇ। ਮੈਂ ਕਿਹਾ ਚਲੋ ਮੈਂ ਤੁਹਾਡੀ ਵੀਡੀਓ ਬਣਾਉਂਦੀ ਹੁਣ। ਇੱਥੇ ਆ ਗਏ ਸੀਗੇ ਮੈਂ ਆਪਣੀ ਸਿਸਟਰ ਦੇ ਘਰ, ਬੈਠੇ ਸੀਗੇ ਆਪਾਂ, ਗੱਲਾਂ ਮਾਰ ਰਹੇ ਸੀਗੇ ਹੈ ਨਾ। ਗੱਲਾਂ ਥੋੜ੍ਹੀ ਦੇਰ ਅਸੀਂ ਬੈਠੇ ਇੱਥੇ ਰੈਸਟ ਕੀਤੀ। ਮੈਨੂੰ ਛੇੜ ਰਹੀ ਸੀਗੀ ਇਹ, ਕਹਿੰਦੀ ਹੋਰ ਸੁਣਾ ਭੈਣੇ ਕੀ ਕਰਦੀ, ਕੈਮਰੇ ਵੱਲ ਵੇਖ ਵੇਖ ਕੇ ਕਹਿ ਰਹੀ ਸੀਗੀ। ਜੀਜੂ ਵੀ ਬੈਠੇ ਸੀਗਾ, ਛੋਟਾ ਜੀਜੂ ਗੱਲਾਂ ਮਾਰ ਰਹੇ ਸੀਗੇ, ਬੁਲਾ ਰਹੇ ਸੀਗੇ ਇਹਨੂੰ, ਕਹਿੰਦੇ ਆ ਜਾ ਸਾਡੂ ਸਭ ਗੱਲਾਂ ਮਾਰ ਲੈ।
ਹਾਂਜੀ, ਹੁਣ ਅਸੀਂ ਆ ਗਏ ਹਾਂ ਘਰ। ਠੀਕ ਹੈ ਜੀ, ਅਗਰ ਮੇਰਾ ਬਲੌਗ ਵਧੀਆ ਲੱਗਿਆ, ਪਲੀਜ਼ ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਓ।